ਸ਼ਬਦ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਸਿੱਖ ਨੇ ਆਧਾਰ ਬਣਾਉਣਾ ਸੀ, ਸ਼ਬਦ ਗਵਾਚ ਗਿਆ। ਅੱਜ ਤੁਹਾਨੂੰ 2 ਦਿਨ ਪਹਿਲਾਂ ਹੀ ਜਿਹੜਾ ਰੋਜ਼ ਕਹਿੰਦਾ ਸੀ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ, ਇਹਨੇ ਮਾਇਆ ਦੀ ਸੇਵਾ ਕੀਤੀ, ਲక్ష్ਮੀ ਦੀ ਪੂਜਾ ਕੀਤੀ। ਪੂਜਾ ਅਕਾਲ ਕੀ ਕਹਿਣ ਵਾਲੇ ਨੇ ਆਪਣੇ ਘਰ ਲਾਈਟਾਂ ਜਗਾਈਆਂ ਵੀ ਕਿਤੇ ਮਾਇਆ ਨੂੰ ਭੁਲੇਖਾ ਨਾ ਪੈ ਜੇ, ਸਾਡੇ ਘਰ ਲਾਈਟ ਬੰਦ ਵੇਖ ਕੇ ਗੁਆਂਢੀਆਂ ਘਰ ਨਾ ਚਲੀ ਜਾਏ। ਇਹਨੇ ਲਾਈਟਾਂ ਜਗਾਤੀਆਂ, ਮੋਮਬੱਤੀਆਂ ਬਾਲ ਦਿੱਤੀਆਂ, ਲੜੀਆਂ ਲਾਤੀਆਂ, ਕਿਉਂਕਿ ਉਹ ਆਂਦੇ ਆ ਵੀ ਜਦੋਂ ਮਾਇਆ ਆਉਂਦੀ ਹੈ ਨਾ, ਜੇ ਤੁਹਾਡੇ ਘਰ ਹਨੇਰਾ ਹੋਇਆ ਤੇ ਉਹਨੇ ਗੁਆਂਢੀਆਂ ਘਰ ਚਲੀ ਜਾਣਾ ਹੈ। ਤੇ ਫਿਰ ਉਸ ਰਾਤ ਰੌਸ਼ਨੀ ਕੀਤੀ ਜਾਂਦੀ ਹੈ, ਜਗਮਗਾ। ਇੱਕ ਬੇਨਤੀ ਕਰਾਂ, ਸਾਡਾ ਕੋਈ ਵੀ ਤਿਉਹਾਰ ਮੁਸਲਮਾਨਾਂ ਨਾਲ ਰਲ ਗੱਡ ਨਹੀਂ ਹੈ। ਦਾਸ ਦੇ ਗਿਆਨ 'ਚ ਵਾਧਾ ਕਰਨਾ ਜੇ ਤੁਹਾਡੇ ਕੋਲ ਕੋਈ ਅੰਕੜਾ ਹੋਵੇ ਤੇ ਪ੍ਰਚਾਰਕਾਂ ਥਾਂ ਥਾਂ ਬੋਲਣਾ ਪੈਂਦਾ ਹੈ। ਮੁਸਲਮਾਨਾਂ ਦੇ ਨਾਲ ਸਾਡਾ ਕੋਈ ਇਤਿਹਾਸ ਰਲ ਗੱਡ ਨਹੀਂ ਹੈ। ਜਿੰਨੇ ਇਤਿਹਾਸ ਰਲ ਗੱਡ ਨੇ ਸਾਡੇ, ਜਬ ਲਗ khlasa ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ ਨਾਲ ਹੀ ਹੈ। ਵਿਪਰ ਨਾਲ ਰਲ ਗੱਡ। ਅੰਕੜਾ ਦੇਵਾਂ, ਤੁਸੀਂ ਸੂਝਵਾਨ ਬੈਠੇ ਹੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚਮਕੌਰ ਦੀ ਗੜ੍ਹੀ ਚੋਂ ਨਿਕਲਦੇ ਨੇ। ਦਸੰਬਰ ਦਾ ਮਹੀਨਾ ਹੈ, ਸਰਦੀ ਹੈ, ਐਨ ਠੰਡ ਹੈ। ਖਦਰਾਣੇ ਦੀ ਢਾਬ ਤੇ ਕਬਜ਼ਾ ਕੀਤਾ ਗੁਰੂ ਸਾਹਿਬ ਨੇ ਜਦੋਂ ਜੰਗ ਲੜੀ। ਤੇ ਪਾਣੀ ਤੇ ਕਬਜ਼ਾ ਕਰਨ ਦੀ ਲੋੜ ਤਾਂ ਪੈਂਦੀ ਹੈ ਜੇ ਗਰਮੀ ਹੋਵੇ। ਤੇ ਤੁਸੀਂ ਜਿੰਨਾ ਪਾਣੀ ਗਰਮੀ 'ਚ ਪੀਂਦੇ ਹੋ, ਸਰਦੀ 'ਚ ਓਨਾ ਪਾਣੀ ਪੀਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਪਿਆਸ ਹੀ ਲੱਗਦੀ, ਲੋੜ ਪੈਣ ਤੇ ਪਾਣੀ ਪੀਂਦੇ। ਪਰ ਗਰਮੀਆਂ 'ਚ ਪਹਿਰ ਪਹਿਰ ਤੇ ਪਾਣੀ ਪੀਂਦੇ, ਪਹਿਰ ਪਹਿਰ ਤੇ ਪਾਣੀ ਪੀਂਦੇ। ਖਦਰਾਣੇ ਦੀ ਢਾਬ ਤੇ ਕਬਜ਼ਾ ਕਰਨ ਦਾ ਅਰਥ ਗਰਮੀਆਂ ਸੀ, ਪੂਰਨ ਤੌਰ ਤੇ ਗਰਮੀ ਸੀ। ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਦਰਾਣੇ ਦੀ ਢਾਬ ਨੂੰ ਆਪਣੇ ਅੰਡਰ ਲਿਆ ਤਾਂ ਕਿ ਦੂਜੀਆਂ ਫੌਜਾਂ ਪਿੱਛੇ ਆ ਰਹੀਆਂ ਨੇ, ਇੱਥੇ ਪਾਣੀ ਦੇ ਕੋਲ ਸਾਡਾ ਕਬਜ਼ਾ ਹੋਏਗਾ, ਪਿਆਸੀਆਂ ਮਾਰਾਂਗੇ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ 'ਚ ਅਤਿਆਚਾਰ ਕੀਤਾ ਹੈ, ਲੜਨਾ ਸੌਖਾ ਹੋਏਗਾ। ਪਰ ਮੁਕਤਸਰ ਦੀ ਜੰਗ ਦਾ ਮੇਲਾ ਕਦੋਂ ਮਨਾਇਆ ਜਾਂਦਾ ਹੁਣ? ਮਾਘੀ, ਮਾਘ। ਮਾਘ ਕਦੋਂ ਹੁੰਦਾ ਹੈ? ਸਰਦੀ। ਕਿੱਥੇ ਸਰਦੀ ਤੇ ਜੰਗ ਹੋਈ ਗਰਮੀ 'ਚ? ਕਦੀ ਵਿਚਾਰਨ ਦਾ ਯਤਨ ਕੀਤਾ? ਪਰ ਕਿਉਂ ਅਸੀਂ ਕਿਉਂ ਵਿਚਾਰੀਏ ਜੀ? ਅਸੀਂ ਤਾਂ ਆਪਣੇ ਬੱਚੇ ਨੂੰ ਇੰਗਲਿਸ਼ ਪੜ੍ਹਾਵਾਂਗੇ, ਮੈਥ ਪੜ੍ਹਾਵਾਂਗੇ, ਅਸੀਂ ਕਿਉਂ ਪੜ੍ਹਾਈਏ? ਪੜ੍ਹਾਉਣ ਲੋਕ। ਸਾਨੂੰ ਕੋਈ ਚਿਮਟੇ ਵਜਾ ਕੇ ਕਮਲਾ ਕਰ ਜਾਏ, ਕੋਈ ਢੋਲਕੀਆਂ ਕੁੱਟ ਕੇ ਮਾਇਆ ਲੁੱਟ ਕੇ ਲੈ ਜਾਏ, ਸਾਨੂੰ ਕੀ ਲੋੜ ਸਾਡੇ ਇਤਿਹਾਸ ਬਾਰੇ ਦੱਸਣ ਦੀ? ਖਿੱਚ ਕੇ ਜੋੜ ਦਿੱਤਾ ਉਹਨਾਂ ਨੇ। ਉਹਨਾਂ ਨੇ ਮਾਘੀ ਦੇ ਨਾਲ ਮੁਕਤਸਰ ਦੀ ਜੰਗ ਨੂੰ ਤਾਂ ਜੋੜਿਆ ਕਿਉਂਕਿ ਮਾਘੀ ਦਾ ਮਹੀਨਾ ਵਿਪਰ ਦੀ ਸੋਚ ਮੁਤਾਬਕ ਬੜਾ ਪਵਿੱਤਰ ਹੈ। ਕਹਿੰਦੇ ਮਾਘ ਦੇ ਮਹੀਨੇ 'ਚ ਕੀਤਾ ਹੋਇਆ ਦਾਨ ਡਬਲ ਕਰਕੇ ਮਿਲਦਾ ਹੈ। ਤੇ ਤੁਸੀਂ ਵੇਖਣਾ ਪਿੰਡਾਂ ਥਾਵਾਂ 'ਚ ਮਾਘੀ ਦਾ ਪੂਰਾ ਮਹੀਨਾ ਲੰਗਰ ਲੱਗਦੇ ਨੇ, ਪਕੌੜਿਆਂ ਦੇ, ਜਲੇਬਾਂ ਦੇ, ਚਾਹ ਬ੍ਰੈਡ, ਤਾਂ ਕਿ ਮਾਘ ਦੇ ਮਹੀਨੇ 'ਚ ਪਿਆਈ ਚਾਹ ਸਾਨੂੰ ਡਬਲ ਕਰਕੇ ਮਿਲਣੀ ਹੈ।
ਖਿੱਚ ਕੇ ਮੁਕਤਸਰ ਦੀ ਜੰਗ ਨੂੰ ਖਿੱਚ ਕੇ ਮਾਘੀ ਨਾਲ ਜੋੜਤਾ। ਤੇ ਜਿੱਦਣ ਮਾਘ ਹੁੰਦਾ ਹੈ ਉਦਣ ਭਾਈ ਮਹਾਂ ਸਿੰਘ ਦੀ ਤਸਵੀਰ ਛਾਪੀ ਜਾਂਦੀ ਹੈ। ਪਰ ਕਦੀ ਕਿਸੇ ਨੇ ਵਿਚਾਰਨ ਦਾ ਯਤਨ ਕੀਤਾ, ਜੇ ਵਾਕਿਆ ਮਾਘ 'ਚ ਜੰਗ ਹੋਈ ਹੁੰਦੀ ਤੇ ਖਦਰਾਣੇ ਦੀ ਢਾਬ ਤੇ ਕਬਜ਼ਾ ਕਰਨ ਦੀ ਸਤਿਗੁਰ ਨੂੰ ਕੀ ਲੋੜ? ਸਰਦੀਆਂ 'ਚ ਪਾਣੀ ਦੀ ਲੋੜ ਹੀ ਨਹੀਂ ਪੈਂਦੀ, ਸਰਦੀਆਂ 'ਚ ਪਾਣੀ ਤੇ ਕਬਜ਼ਾ ਕਰਨ ਦੀ ਲੋੜ ਹੈ? ਜੰਗ ਗਰਮੀਆਂ 'ਚ ਹੋਈ ਸੀ, ਕਿਉਂਕਿ ਦਸੰਬਰ 'ਚੋਂ ਨਿਕਲਦਿਆਂ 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 ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਜੰਗ ਜਾ ਕੇ ਅਪ੍ਰੈਲ ਮਈ 'ਚ ਹੋ ਰਹੀ ਹੈ। ਪਰ ਵਿਪਰ ਨੇ ਖਿੱਚ ਕੇ ਮਾਘ ਦੇ ਮਹੀਨੇ ਨਾਲ ਜੋੜ ਦਿੱਤੀ। ਇਸੇ ਤਰ੍ਹਾਂ Diwali, ਗੁਰੂ ਹਰਗੋਬਿੰਦ ਪਾਤਸ਼ਾਹ ਭੱਟ ਵਹੀਆਂ ਦੇ ਮੁਤਾਬਕ ਫਰਵਰੀ ਦੇ ਅਖੀਰ 'ਚ ਆਏ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਭੱਟ ਵਹੀਆਂ ਦੇ ਮੁਤਾਬਕ ਗੁਰੂ ਹਰਗੋਬਿੰਦ ਪਾਤਸ਼ਾਹ ਫਰਵਰੀ ਦੇ ਅਖੀਰ 'ਚ, ਯਾਨੀ ਕਿ 20 ਤੋਂ 25 ਫਰਵਰੀ ਦੇ ਦਰਮਿਆਨ ਅੰਮ੍ਰਿਤਸਰ ਪਹੁੰਚੇ ਨੇ। ਤੇ Diwali ਕਿਹੜੇ ਮਹੀਨੇ 'ਚ ਹੁੰਦੀ ਹੈ? ਨਵੰਬਰ 'ਚ। ਵਿਪਰ ਬੜਾ ਚਲਾਕ ਸੀ, ਉਹਨੇ ਕਹਿਣਾ ਸਾਡੇ ਬੱਚੇ ਪਟਾਕੇ ਖਰੀਦਣਗੇ, ਸਿੱਖਾਂ ਦੇ ਬੱਚਿਆਂ ਨੇ ਪਟਾਕੇ ਖਰੀਦਣੇ ਨਹੀਂ। ਉਹਨੇ ਖਿੱਚ ਕੇ ਲਿਆ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਬੰਦੀ ਛੋੜ Diwali ਵਾਲੇ ਦਿਨ ਅੰਮ੍ਰਿਤਸਰ ਪਹੁੰਚਾਤਾ। ਸਾਡਿਆਂ ਬੱਚਿਆਂ ਨੇ ਫੁੱਲ ਝੜੀਆਂ ਚਲਾਈਆਂ, ਕਿਸੇ ਨੇ ਪਰਾਲੀ ਨੂੰ ਅੱਗ ਲਾਤੀ, ਕਿਸੇ ਨੇ ਤੂੜੀ ਨੂੰ ਅੱਗ ਲਾਤੀ, ਕਿਸੇ ਦੀ ਦੁਕਾਨ ਸੜ ਗਈ, ਕਿਸੇ ਉਦੋਂ ਨੋਟ ਬਲਦੇ ਨੇ ਨੋਟ। ਜਿਹੜੇ ਕਹਿੰਦੇ ਨੇ ਗੁਟਕਾ ਫ੍ਰੀ ਮਿਲ ਜੂ, ਪੋਥੀ ਫ੍ਰੀ ਮਿਲ ਜੂ, ਤੁਸੀਂ ਕਕਾਰ ਫ੍ਰੀ ਨਹੀਂ ਦਿੰਦੇ ਅੰਮ੍ਰਿਤ ਛਕਾਉਣ ਲੱਗਿਆ, ਉਹ ਵੀ 2000 ਦੇ ਪਟਾਕੇ ਫੂਕ ਦਿੰਦੇ ਨੇ ਉਦੋਂ। ਪੈਸਾ ਪਤਾ ਨਹੀਂ ਕਿੱਥੋਂ ਆ ਜਾਂਦਾ ਉਦੋਂ। ਉਦੋਂ Diwali ਮਨਾਈ ਜਾਂਦੀ ਹੈ ਕਿ ਸਿੱਖ ਨੇ, ਮੰਨ ਲਓ ਜੇ ਗੁਰੂ ਹਰਗੋਬਿੰਦ ਪਾਤਸ਼ਾਹ ਉਦੋਂ ਆਏ ਵੀ ਹੋਣ, ਆਏ ਨਹੀਂ, ਅੰਕੜੇ ਨੇ, ਆਏ ਨਹੀਂ, ਪਰ ਸਾਡੇ ਅੰਦਰ ਇਹ ਗੱਲਾਂ ਫਿਰ ਬੇਨਤੀ ਕਰ ਦੇਵਾਂ, ਫਰਵਰੀ ਦੇ ਅਖੀਰ 'ਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੰਮ੍ਰਿਤਸਰ ਪਹੁੰਚੇ ਨੇ, Diwali ਵਾਲਾ ਦਿਨ ਨਹੀਂ ਹੈ ਉਹ। ਪਰ ਸਾਡੇ ਬੁਲਾਰੇ ਵੀ ਚੁੱਪ ਨੇ, ਰਾਗੀ ਵੀ ਚੁੱਪ ਨੇ, ਜਥੇਦਾਰ ਵੀ ਚੁੱਪ ਨੇ, ਪ੍ਰਚਾਰਕ ਵੀ ਚੁੱਪ ਨੇ, ਬਾਬੇ ਵੀ ਚੁੱਪ ਨੇ। ਕਿਉਂ? ਉਹ ਸੰਗਤਾਂ ਦਾ ਰੋਸ ਝੱਲਣ ਨੂੰ ਤਿਆਰ ਨਹੀਂ। ਉਹ ਭਲਿਓ, ਇੰਨੀ ਤੇ ਇਮਾਨਦਾਰੀ ਰੱਖੋ ਨਾ ਵੀ ਸਤਿਗੁਰੂ ਜੀ ਕੀ ਕਹਿਣਾ। ਫਿਰ ਬੇਨਤੀ ਕਰ ਦੇਵਾਂ, ਸਾਡੇ ਮੁਸਲਮਾਨ ਵੀਰਾਂ ਦੇ ਨਾਲ ਇਤਿਹਾਸ ਰਲਗੱਡ ਕਿਉਂ ਨਹੀਂ, ਇਹਨਾਂ ਨਾਲ ਹੀ ਕਿਉਂ? ਕਿਉਂਕਿ ਇਹ ਸਾਨੂੰ ਆਪਣੇ 'ਚ ਜ਼ਬਤ ਕਰਨਾ ਚਾਹੁੰਦੇ ਨੇ। ਕਿਉਂਕਿ ਇਹੋ ਹੀ ਤਾਂ ਸਤਿਗੁਰੂ ਜੀ ਕਹਿੰਦੇ ਸੀ, ਪਾਂਡੇ ਮੈਂ ਤੇਰਾ ਜਨੇਊ ਨਹੀਂ ਪਾਉਣਾ। ਉਸ ਪਾਂਡੇ ਨੂੰ ਕਿਤੇ ਰਾਤ ਨੀਂਦ ਥੋੜਾ ਆਈ ਹੋਣੀ ਹੈ, ਜਿਹਦੀ ਰੋਟੀ ਖੁੱਸ ਗਈ, ਉਹ ਰਾਤ ਸੁੱਤਾ ਥੋੜਾ ਹੋਏਗਾ। ਉਹਨੇ ਤੇ ਕਾਂਚੀ ਤੱਕ ਰਾਤੋਂ ਰਾਤ ਰਿਪੋਰਟਾਂ ਪਹੁੰਚਾ ਦਿੱਤੀਆਂ ਹੋਣੀਆਂ, ਮੈਂ ਤਾਂ ਕਲਿਆਣ ਦਾਸ ਦਾ ਪੁੱਤਰ ਜੰਮ ਪਿਆ ਜੇ, ਪੈਦਾ ਹੋ ਗਿਆ ਜੇ ਇੱਕ ਸੂਰਮਾ ਜਿਹਨੇ ਜਨੇਊ ਪਾਉਣ ਤੋਂ ਇਨਕਾਰ ਕਰਤੀ, ਰੋਟੀ ਬੰਦ ਹੋ ਗਈ ਆਪਣੀ। ਇਹੋ ਹੀ ਤੇ ਜਰੀਆ ਸੀ ਜਜਮਾਨ ਦੇ ਘਰ ਵੜਨ ਦਾ। ਅੱਗ ਲੱਗ ਗਈ ਉਸ ਨੂੰ। ਉਦੋਂ ਤੋਂ ਵਿਉਂਤਾਂ ਘੜਨੀਆਂ ਸ਼ੁਰੂ ਕੀਤੀਆਂ। ਕੋਈ ਗੱਲ ਨਹੀਂ, ਇੱਕ ਸਮਾਂ ਆਏਗਾ ਅਸੀਂ ਤੁਹਾਨੂੰ ਆਪਣੇ ਵਿੱਚ ਗਬਨ ਕਰ ਦੇਵਾਂਗੇ। ਅੱਜ ਸਿੱਖ ਤੁਹਾਨੂੰ ਸਰੂਪ ਕਰਕੇ ਸਿੱਖ ਦੱਸੇਗਾ, ਕੰਮ ਸਾਰੇ ਵਿਪਰਾਂ ਵਾਲੇ, ਸਿਰਫ ਬੋਦੀ ਨਹੀਂ ਹੈ ਸਿਰ ਤੇ, ਸਿਰਫ ਮੱਥੇ ਤੇ ਤਿਲਕ ਵੀ ਲਾਉਂਦਾ ਹੈ। ਤਿਲਕ ਕਿਉਂ ਨਹੀਂ ਲਾਉਂਦਾ? ਲਾਉਂਦਾ ਜਦੋਂ ਬੱਚੇ ਦਾ ਸ਼ਗਨ ਹੁੰਦਾ ਹੈ, ਮੱਥੇ ਤੇ ਨਹੀਂ ਲੱਗਦਾ ਤੇ ਪੱਗ ਤੇ ਲਾ ਦਿੰਦਾ ਹੈ, ਲਾਗੀ ਜਿਹੜਾ ਲੜਕੀ ਵਾਲਿਆਂ ਵੱਲੋਂ ਛੁਹਾਰਾ ਲੈ ਕੇ ਆਇਆ ਹੁੰਦਾ ਹੈ।
ਮੱਥੇ ਤੇ ਤਿਲਕ ਤੇ ਲੱਗ ਹੀ ਜਾਂਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਸਾਰੇ ਕਰਮ ਕਾਂਡ ਕੀਤੇ ਜਾ ਰਹੇ ਨੇ ਸਾਡੇ ਘਰਾਂ ਦੇ ਵਿੱਚ, ਸਾਰੀਆਂ ਵਿਚਾਰਾਂ। ਅੱਜ ਜਦੋਂ ਸਾਡੇ ਘਰ ਪ੍ਰਾਣੀ ਚੜ੍ਹਾਈ ਕਰਦਾ ਹੈ ਨਾ, ਜਿਹੜਾ ਅਸੀਂ ਉਸ ਵਕਤ ਕਿਰਿਆ ਕਰਮ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੁਤਾਬਕ ਨਹੀਂ ਹੈ, ਸਾਰਾ ਗਰੁੜ ਪੁਰਾਣ ਗ੍ਰੰਥ ਮੁਤਾਬਕ ਹੈ। ਦਾਸ ਨੇ 3 ਵਾਰ ਪੜ੍ਹਿਆ, ਤਿੰਨੇ ਵਾਰ ਪੜ੍ਹ ਕੇ ਇੰਜ ਮਹਿਸੂਸ ਹੋਇਆ ਸਾਡੀ ਕੌਮ ਨਮਸਕਾਰ ਕਰਦੀ ਗੁਰੂ ਗ੍ਰੰਥ ਸਾਹਿਬ ਨੂੰ ਤੇ ਸਿੱਖਿਆ ਮੰਨ ਰਹੀ ਹੈ ਗਰੁੜ ਪੁਰਾਣ ਗ੍ਰੰਥ ਦੀ। ਬੰਦੇ ਤੇ ਚੜ੍ਹਾਈ ਕਰਨ ਤੋਂ ਬਾਅਦ ਭਾਂਡਾ ਭੇਜਣਾ, ਰਜਾਈ ਭੇਜਣੀ, ਤਲਾਈ ਭੇਜਣੀ, ਰਜਾਈ ਭੇਜਣੀ, ਚਿਮਚਾ, ਕੌਲੀ, ਗਲਾਸ ਭੇਜਣਾ, ਗੁਰੂ ਗ੍ਰੰਥ ਸਾਹਿਬ 'ਚ ਕਿਤੇ ਲਿਖਿਆ? ਤੁਹਾਡੇ 'ਚ ਕੋਈ ਪਾਠੀ ਵੀਰ ਬੈਠਾ ਤੇ ਦਾਸ ਦੇ ਗਿਆਨ 'ਚ ਵਾਧਾ ਕਰ ਦੇਣਾ, ਸਾਰਾ ਹੀ ਗਰੁੜ ਪੁਰਾਣ ਗ੍ਰੰਥ 'ਚ ਲਿਖਿਆ। ਮੁਰਦੇ ਨੂੰ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਲਿਖਿਆ। ਇੱਥੇ ਤੇ ਲਿਖਿਆ ਮਿਰਤਕ ਕੋ ਚੰਦਨ ਚੜਾਵੈ ਤਿਸ ਤੇ ਕਹੋ ਕਵਨ ਫਲ ਪਾਵੈ, ਜੇ ਮਿਰਤਕ ਕੋ ਵਿਸ਼ਟਾ ਮਾਹਿ ਰਲਾਈ ਤੋ ਮਿਰਤਕ ਕਾ ਕਿਆ ਘਟ ਜਾਈ। ਮਿਰਤਕ ਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਉਹਨੂੰ ਵਿਸ਼ਟਾ 'ਚ ਰਲਾ ਦਿਓ, ਉਹ ਤੇ ਚੰਦਨ ਦਾ ਲੇਪ ਕਰ ਦਿਓ ਤੇ ਮਿੱਟੀ ਹੈ। ਪਰ ਗਰੁੜ ਪੁਰਾਣ ਗ੍ਰੰਥ 'ਚ ਲਿਖਿਆ ਜਦੋਂ ਬਜ਼ੁਰਗ ਚੜ੍ਹਾਈ ਕਰ ਜਾਏ ਉਹਦੇ ਪੈਰਾਂ ਵਾਲੇ ਬੰਨੇ ਕੱਪੜਾ ਰੱਖ ਕੇ ਨੂੰਹਾਂ ਮੱਥਾ ਟੇਕਣ, ਤੇ ਜਿਹੜੀ ਨੂੰਹ ਨੇ ਸਾਰੀ ਜ਼ਿੰਦਗੀ ਸੱਸ ਸਹੁਰੇ ਨੂੰ ਕੁਆਇਆ ਨਹੀਂ ਹੁੰਦਾ, ਉਹ ਵੀ ਆਣ ਕੇ ਪੈਰਾਂ ਤੇ ਮੱਥਾ ਟੇਕਦੀ ਹੈ। ਤੇ ਜਨਾਨੀਆਂ ਕਹਿੰਦੀਆਂ ਨਹੀਂ ਟੇਕ ਲੈ ਮੱਥਾ, ਇਹੋ ਜਿਹੇ ਕਿਤੇ ਚਰਨ ਤੈਨੂੰ ਲੱਭਣੇ ਨੇ। ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦੀਆਂ ਗੋਲੀਆਂ ਵਾਂਗੂ ਨਾਟਕ ਕਰਦੀ ਹੈ, ਸਕੰਜਵੀਂ ਲਿਆ ਕੇ ਸਿਵਿਆਂ 'ਚ ਹੀ ਪਿਆਉਂਦੇ ਨੇ, ਇਹਦਾ ਸੱਸ ਨਾਲ ਬੜਾ ਪਿਆਰ ਸੀ, ਵੇਖੋ ਇਹਦੇ ਕੋਲੋਂ ਸੰਸਕਾਰ ਨਹੀਂ ਜਰਿਆ ਜਾ ਰਿਹਾ। ਮੇਰੀਆਂ ਗੱਲਾਂ ਖੁੱਲੀਆਂ ਜੀ ਹੁੰਦੀਆਂ ਜੀ, ਖਲਾਸੀ ਜੀ ਮੇਰੀ ਵਿਚਾਰ ਹੈ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੁਤਾਬਕ ਕਿ ਅਸੀਂ ਨਾਟਕੀ ਬਣ ਚੁੱਕੇ ਹਾਂ, ਨਾਟਕੀ। ਅੱਜ ਦਾ ਸਿੱਖ ਤੁਹਾਨੂੰ ਭਖਦਾ ਨਜ਼ਰ ਆਏਗਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਰਕੇ ਨਹੀਂ। ਅੱਜ ਜੋ ਅਸੀਂ ਵਿਚਾਰਾਂ ਆਪਣੇ ਸੋਚ ਵਿੱਚ ਪਾ ਕੇ ਬੈਠੇ ਗੁਰੂ ਗ੍ਰੰਥ ਸਾਹਿਬ ਦੀਆਂ ਨਹੀਂ ਏ, ਬੰਦਿਆਂ ਦੀਆਂ ਵਿਚਾਰਾਂ ਚੁੱਕ ਕੇ ਬੈਠੇ ਹਾਂ। ਜੋ ਸਾਡੇ ਦਿਮਾਗ ਵਿੱਚ ਖਿਆਲ ਨੇ, ਜੋ ਆਪਣੇ ਅੰਦਰ ਭਰ ਕੇ ਬੈਠੇ ਆ, ਉਹ ਦੂਜਿਆਂ ਗ੍ਰੰਥਾਂ ਦੀਆਂ ਵਿਚਾਰਾਂ ਚੁੱਕ ਕੇ ਬੈਠੇ। ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਤੇ ਸਿੱਖ ਦੇ ਜ਼ਿਹਨ ਵਿੱਚੋਂ ਲੱਭਦੀ ਨਹੀਂ ਪਈ ਕਿਤੇ। ਨਾ ਸੁਖਮਨੀ ਸਾਹਿਬ ਦੇ ਅਰਥ ਲੱਭਣ ਸਿੱਖ ਦੀ ਜ਼ਿਹਨ ਚੋਂ, ਨਾ ਆਸਾ ਕੀ ਵਾਰ ਦੇ ਅਰਥ ਲੱਭਣ ਸਿੱਖ ਦੀ ਸੋਚ ਚੋਂ, ਨਾ ਸਿੱਧ ਗੋਸ਼ਟ ਦੀ ਵਿਚਾਰ ਸਿੱਖ ਦੇ ਜੀਵਨ ਚੋਂ ਲੱਭੇ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਸਿੱਖ ਦੇ ਜੀਵਨ ਚੋਂ ਲੱਭੇ। ਗਰੁੜ ਪੁਰਾਣ ਗ੍ਰੰਥ ਦਾ ਗਿਆਨ ਲੱਭ ਰਿਹਾ। ਮੈਂ ਤੁਹਾਡੇ ਸਾਹਮਣੇ ਫਿਰ ਵਿਚਾਰ ਕਰ ਦਵਾਂ, ਜਦੋਂ ਪ੍ਰਾਣੀ ਚੜ੍ਹਾਈ ਕਰਦਾ ਹੈ, ਉਸ ਤੋਂ ਬਾਅਦ ਰਜਾਈ, ਤਲਾਈ, ਸਰਾਣਾ, ਬਿਸਤਰਾ ਮਹਾਰਾਜ ਦੇ ਅੱਗੇ ਰੱਖ ਕੇ ਅਰਦਾਸ ਕਰਦੇ ਆ ਜੀ ਆਪਾਂ, ਕਿਉਂ ਭਾਗਾਂ ਵਾਲਿਓ ਕਰਦੇ ਆ ਨਾ ਆਪਾਂ। ਤੇ ਗ੍ਰੰਥੀ ਸਿੰਘ ਗਲ 'ਚ ਹਜ਼ੂਰੀਆ ਪਾ ਕਹਿੰਦਾ ਹੈ ਨਾ, ਮਹਾਰਾਜ ਜੀ ਇਹ ਸਾਰਾ ਸਮਾਨ ਫਲਾਣੇ ਫਲਾਣੇ ਬਜ਼ੁਰਗ ਨੂੰ ਪਹੁੰਚਾ ਦਿਓ, ਪਿਲਸਣ ਖਾਧੀ ਅਸੀਂ ਬਾਪੂ ਦੀ, ਰਜਾਈ ਹੁਣ ਗੁਰੂ ਗ੍ਰੰਥ ਸਾਹਿਬ ਜੀ ਪਹੁੰਚਾਉਣ। ਸਾਰੀ ਜ਼ਿੰਦਗੀ ਬਾਪੂ ਕੋਲੋਂ ਬੱਚਿਆਂ ਦਾ